ਬਾਅਦ ਚੋਂ ਅੱਗੇ ਮੋਰਚਾ ਜਿਹੜਾ ਹੈ ਚੱਕ ਦਿੱਤਾ ਜਾਂਦਾ। ਮਤਲਬ ਗੱਲ ਜਦੋਂ ਲਾਗੇ ਲੱਗ ਜਾਂਦੀ ਹੈ, ਉਦੋਂ ਕੋਈ ਨਾ ਕੋਈ ਇਸ ਤਰ੍ਹਾਂ ਦਾ ਘਟਨਾਕ੍ਰਮ ਹੋ ਜਾਂਦਾ ਹੈ, ਤੇ ਕਿਹੜੇ ਲੋਕਾਂ ਤੋਂ ਸਾਵਧਾਨ ਰਹਿਣ ਦੀ ਲੋੜ ਹੈਗੀ ਹੈ?
ਹਾਂਜੀ, ਸੋ ਅਸੀਂ ਮੋਰਚੇ ਦੇ ਪ੍ਰਬੰਧਕਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਤੇ ਸੁਚੇਤ ਵੀ ਕਰਨਾ ਚਾਹੁੰਦੇ ਹਾਂ ਵੀ ਕੁਝ ਲੋਕ ਜਿਹੜੇ ਸਾਰੇ ਮੋਰਚਿਆਂ ਵਿੱਚ ਹੀ ਸ਼ਾਮਲ ਰਹੇ ਆ ਔਰ ਜਿਨ੍ਹਾਂ ਦਾ ਕਿਰਦਾਰ ਕਿਤੇ ਨਾ ਕਿਤੇ ਸ਼ੱਕੀ ਰਿਹਾ ਹੈ, ਚਾਹਲ ਸਾਹਿਬ ਜਿਹੜੇ ਵਕੀਲ ਨੇ ਤੇ ਬਾਪੂ ਜੀ ਭਾਈ ਹਵਾਰਾ ਸਾਹਿਬ ਦੇ ਜਿਹੜੇ ਨੇ, ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਉਹ ਇੱਕ ਤਰ੍ਹਾਂ ਨਾਲ ਇਹਨਾਂ ਗੱਲਾਂ ਤੋਂ ਸੁਚੇਤ ਰਹਿਣ। ਸਰਬੱਤ ਖਾਲਸਾ ਦੇ ਚਾਰ ਪ੍ਰਬੰਧਕਾਂ ਨਾਲ ਰਾਤ ਨੂੰ ਬੈਠਕ ਹੁੰਦੀ ਆ, ਜਿਹਦੇ ਵਿੱਚ ਇੱਕ ਵੱਡੀ ਸੌਦੇਬਾਜ਼ੀ ਹੁੰਦੀ ਹੈ, ਪੈਸੇ ਦਾ ਲੈ ਦੇ ਹੁੰਦਾ, ਸਿਰਫ ਇਸ ਕਰਕੇ ਵੀ ਪ੍ਰਕਾਸ਼ ਸਿੰਘ ਬਾਦਲ ਨੂੰ ਪੰਥ ਵਿੱਚ ਛੇਕਣ ਦਾ ਹੁਕਮ ਨਾ। ਸੋ ਕੌਮੀ ਇਨਸਾਫ਼ ਮੋਰਚੇ ਦੇ ਪ੍ਰਬੰਧਕ ਉਹਨਾਂ ਤੋਂ ਥੋੜਾ ਸੁਚੇਤ ਰਹਿਣ, ਇੱਕ ਤਰ੍ਹਾਂ ਨਾਲ ਸਿੱਖ ਸੰਗਤਾਂ ਨਿਰਾਸ਼ ਹੋ ਕੇ ਨਾ ਜਾਣ, ਕਿਸੇ ਉਮੀਦ ਜਾਗਰਤੀ ਅਤੇ ਚੜ੍ਹਦੀ ਕਲਾ ਨਾਲ ਵਾਪਸ ਜਾਣ।
ਤੇ ਦੂਜੇ ਬੰਨੇ ਜਿੱਦਾਂ ਮੋਰਚਾ ਆਪਾਂ ਨੂੰ ਪਤਾ ਹੈ ਕੌਮੀ ਇਨਸਾਫ਼ ਮੋਰਚਾ ਲੱਗਿਆ ਹੋਇਆ, ਉੱਥੇ ਕਿਹੜੀਆਂ ਗੱਲਾਂ ਤੋਂ ਜਿਹੜਾ ਹੈ ਸਾਵਧਾਨ ਰਹਿਣ ਦੀ ਲੋੜ ਹੈਗੀ ਹੈ? ਕਿਉਂਕਿ ਮੋਰਚੇ ਪਹਿਲਾਂ ਵੀ ਲੱਗਦੇ ਰਹੇ ਨੇ ਬਹੁਤ ਸਾਰੇ ਲੋਕਾਂ ਦਾ, ਖਾਸ ਕਰਕੇ ਜਦੋਂ ਆਪਾਂ ਬੰਦੀ ਸਿੰਘਾਂ ਦੀ ਗੱਲ ਕਰ ਲੈਂਦੇ ਆ, ਜਾਂ ਆਪਾਂ ਕਹਿ ਲਈਏ ਕਿ ਭਾਈ ਗੁਰਬਖਸ਼ ਸਿੰਘ ਵਾਲਾ ਹੋਵੇ ਜਾਂ ਉਸ ਤੋਂ ਬਾਅਦ ਬਰਗਾੜੀ ਮੋਰਚਾ ਹੋਵੇ, ਇਹਨਾਂ ਮੋਰਚਿਆਂ ਦੇ ਵਿੱਚ ਕਿਤੇ ਨਾ ਕਿਤੇ ਬਾਅਦ ਚੋਂ ਆ ਕੇ ਜਿਹੜਾ ਕੁਝ ਲੋਕ ਆ ਕੇ ਤਾੜੋ ਪੀੜ ਕਰ ਲੈਂਦੇ ਨੇ, ਬਾਅਦ ਚੋਂ ਆ ਕੇ ਮੋਰਚਾ ਜਿਹੜਾ ਹੈ ਚੱਕ ਦਿੱਤਾ ਜਾਂਦਾ। ਮਤਲਬ ਗੱਲ ਜਦੋਂ ਲਾਗੇ ਲੱਗ ਜਾਂਦੀ ਹੈ, ਉਦੋਂ ਕੋਈ ਨਾ ਕੋਈ ਇਸ ਤਰ੍ਹਾਂ ਦਾ ਘਟਨਾਕ੍ਰਮ ਹੋ ਜਾਂਦਾ ਹੈ, ਤੇ ਕਿਹੜੇ ਲੋਕਾਂ ਤੋਂ ਸਾਵਧਾਨ ਰਹਿਣ ਦੀ ਲੋੜ ਹੈਗੀ ਹੈ?
ਹਾਂਜੀ, ਇਹ ਤੁਹਾਡਾ ਬਹੁਤ ਅਹਿਮ ਸਵਾਲ ਆ, ਕਿਉਂਕਿ ਆਪਾਂ ਵਾਰ-ਵਾਰ ਦੇਖ ਰਹੇ ਹੈਗੇ ਹਾਂ ਭਾਈ ਗੁਰਬਖਸ਼ ਸਿੰਘ ਉਹਨਾਂ ਵੱਲੋਂ ਦੋ ਮੋਰਚੇ ਲਗਾਏ ਗਏ, ਬਾਬਾ ਸੂਰਤ ਸਿੰਘ ਜੀ ਵੱਲੋਂ ਆਪਣੇ ਤੌਰ ਤੇ ਪਹਿਲਾਂ ਵੀ ਸਿੱਖ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ, ਫਿਰ ਉਹ ਇਕੱਲੇ ਪੈ ਗਏ। ਉਹ ਤੋਂ ਬਾਅਦ ਫਿਰ ਬਰਗਾੜੀ ਵਾਲਾ ਜਿਹੜਾ ਮੋਰਚਾ ਉਹ ਲੱਗਿਆ, ਤੇ ਹੁਣ ਉਹ ਤੋਂ ਬਾਅਦ ਚਲੋ ਫਿਰ ਵਿੱਚ ਨੂੰ ਕਿਸਾਨ ਮੋਰਚਾ ਲੱਗਿਆ, ਉਹ ਵੀ ਕਿਸੇ ਨਾ ਕਿਸੇ ਤਰ੍ਹਾਂ ਉਹਦੇ ਵਿੱਚ ਬਹੁਤ ਸਾਰੀਆਂ ਸਾਨੂੰ ਦਿੱਕਤਾਂ ਤੇ ਸੰਕਟ ਸਾਹਮਣੇ ਆਏ, ਤੇ ਹੁਣ ਜਿਹੜਾ ਕੌਮੀ ਇਨਸਾਫ਼ ਮੋਰਚਾ ਲੱਗਿਆ ਹੈਗਾ। ਸੋ ਅਸੀਂ ਮੋਰਚੇ ਦੇ ਪ੍ਰਬੰਧਕਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਤੇ ਸੁਚੇਤ ਵੀ ਕਰਨਾ ਚਾਹੁੰਦੇ ਹਾਂ ਵੀ ਕੁਝ ਲੋਕ ਜਿਹੜੇ ਸਾਰੇ ਮੋਰਚਿਆਂ ਵਿੱਚ ਹੀ ਸ਼ਾਮਲ ਰਹੇ ਆ ਔਰ ਜਿਨ੍ਹਾਂ ਦਾ ਕਿਰਦਾਰ ਕਿਤੇ ਨਾ ਕਿਤੇ ਸ਼ੱਕੀ ਰਿਹਾ ਹੈ, ਔਰ ਉਹ ਮੋਰਚਿਆਂ ਨੂੰ ਖਤਮ ਕਰਵਾਉਣ ਤੇ ਖਾਸ ਕਰਕੇ ਉਹਦੇ ਵਿੱਚੋਂ ਕੋਈ ਸੌਦੇਬਾਜ਼ੀ ਕਰਨ ਦੀ ਇੱਕ ਤਰ੍ਹਾਂ ਨਾਲ ਜਿਹੜੀ ਬਿਰਤੀ ਰੱਖਦੇ ਆ, ਉਹ ਲੋਕ ਅੱਜ ਫੇਰ ਇਸ ਕੌਮੀ ਇਨਸਾਫ਼ ਮੋਰਚੇ ਦਾ ਹਿੱਸਾ ਨੇ ਔਰ ਮੋਹਰਲੀਆਂ ਸਫਾਂ ਵਿੱਚ ਨੇ। ਸੋ ਅਸੀਂ ਕੌਮੀ ਇਨਸਾਫ਼ ਮੋਰਚੇ ਦੇ ਪ੍ਰਬੰਧਕਾਂ ਚਾਹਲ ਸਾਹਿਬ ਜਿਹੜੇ ਵਕੀਲ ਨੇ ਤੇ ਬਾਪੂ ਜੀ ਭਾਈ ਹਵਾਰਾ ਸਾਹਿਬ ਦੇ ਜਿਹੜੇ ਨੇ, ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਉਹ ਇੱਕ ਤਰ੍ਹਾਂ ਨਾਲ ਇਹਨਾਂ ਗੱਲਾਂ ਤੋਂ ਸੁਚੇਤ ਰਹਿਣ। ਸੋ ਬਰਗਾੜੀ ਦੇ ਮੋਰਚੇ ਵਿੱਚ ਵੀ ਇੰਨੀਆਂ ਜ਼ਿਆਦੇ ਜਿਸ ਤਰ੍ਹਾਂ ਵੀ ਵੱਡੀਆਂ ਪ੍ਰਾਪਤੀਆਂ ਦੇ ਬਾਵਜੂਦ ਜਦੋਂ ਮੋਰਚਾ ਪੂਰੀ ਚੜ੍ਹਦੀ ਕਲਾ ਵਿੱਚ ਸੀ ਉਹ ਜਿਹੜਾ ਖਤਮ ਕੀਤਾ ਗਿਆ। ਤੇ ਸਾਨੂੰ ਵੀ ਪਤਾ ਲੱਗਿਆ ਜਿਹੜਾ 2015 ਵਿੱਚ ਸਰਬੱਤ ਖਾਲਸਾ ਹੋਇਆ ਸੀ, ਉਹਦੇ ਵਿੱਚ ਵੀ ਆਖਰੀ ਮੌਕੇ ਤੇ ਆ ਕੇ ਉਸ ਵੇਲੇ ਅਕਾਲੀ ਦਲ ਦੀ ਸਰਕਾਰ ਸੀ, ਸੁਖਬੀਰ ਸਿੰਘ ਬਾਦਲ ਦੀ ਮੋਰਚੇ ਦੇ ਸਰਬੱਤ ਖਾਲਸਾ ਦੇ ਚਾਰ ਪ੍ਰਬੰਧਕਾਂ ਨਾਲ ਰਾਤ ਨੂੰ ਬੈਠਕ ਹੁੰਦੀ ਆ, ਜਿਹਦੇ ਵਿੱਚ ਇੱਕ ਵੱਡੀ ਸੌਦੇਬਾਜ਼ੀ ਹੁੰਦੀ ਹੈ, ਪੈਸੇ ਦਾ ਲੈ ਦੇ ਹੁੰਦਾ, ਸਿਰਫ ਇਸ ਕਰਕੇ ਵੀ ਪ੍ਰਕਾਸ਼ ਸਿੰਘ ਬਾਦਲ ਨੂੰ ਪੰਥ ਵਿੱਚ ਛੇਕਣ ਦਾ ਹੁਕਮ ਨਾ ਤੁਸੀਂ ਦਿਓ, ਹਨਾ। ਸੋ ਉਹ ਲੋਕ ਆ ਜਿਹੜੇ ਉਸ ਵੇਲੇ ਮੋਰਚਿਆਂ ਵਿੱਚ ਤੇ ਹੋਰ ਥਾਵਾਂ ਤੇ ਸਰਗਰਮ ਰਹੇ ਆ, ਉਹ ਇਸ ਵੇਲੇ ਫੇਰ ਸਰਗਰਮ ਨੇ। ਸੋ ਕੌਮੀ ਇਨਸਾਫ਼ ਮੋਰਚੇ ਦੇ ਪ੍ਰਬੰਧਕ ਉਹਨਾਂ ਤੋਂ ਥੋੜਾ ਸੁਚੇਤ ਰਹਿਣ ਤਾਂ ਕਿ ਇਹ ਮੋਰਚਾ ਜਿਹੜਾ ਉਹ ਇੱਕ ਤਰ੍ਹਾਂ ਨਾਲ ਸਿੱਖ ਸੰਗਤਾਂ ਨਿਰਾਸ਼ ਹੋ ਕੇ ਨਾ ਜਾਣ, ਕਿਸੇ ਉਮੀਦ ਜਾਗਰਤੀ ਅਤੇ ਚੜ੍ਹਦੀ ਕਲਾ ਨਾਲ ਵਾਪਸ ਜਾਣ।
ਜੀ ਬਿਲਕੁਲ, ਕਿਉਂਕਿ ਸਾਵਧਾਨ ਜਿਹੜਾ ਹੈ ਹੋਣਾ ਪਵੇਗਾ, ਕਿਉਂਕਿ ਜੇ ਦੁਬਾਰਾ ਇਸ ਤਰ੍ਹਾਂ ਦਾ ਹੁੰਦਾ ਹੈ ਤੇ ਕਿਤੇ ਨਾ ਕਿਤੇ ਜਿਹੜਾ ਹੈ, ਕਿਉਂਕਿ ਮੀਡੀਆ ਦਾ ਕੰਮ ਜਿਹੜਾ ਹੁੰਦਾ ਹੈ ਕਿ ਸਾਰੀਆਂ ਗੱਲਾਂ ਨੂੰ ਸਾਹਮਣੇ ਰੱਖ ਦੇਣਾ, ਬਾਕੀ ਮੋਰਚੇ ਦੇ ਪ੍ਰਬੰਧਕਾਂ ਨੇ ਇਸ ਦੇ ਬਾਰੇ ਜਿਹੜੀ ਵਿਚਾਰ ਚਰਚਾ ਹੈ ਉਹ ਕਰਨੀ ਹੈਗੀ ਹੈ। ਬਾਅਦ ਚੋਂ ਅੱਗੇ ਮੋਰਚਾ ਜਿਹੜਾ ਹੈ ਚੱਕ ਦਿੱਤਾ ਜਾਂਦਾ, ਮਤਲਬ ਗੱਲ ਜਦੋਂ ਲਾਗੇ ਲੱਗ ਜਾਂਦੀ ਹੈ ਉਦੋਂ ਕੋਈ ਨਾ ਕੋਈ ਇਸ ਤਰ੍ਹਾਂ ਦਾ ਘਟਨਾਕ੍ਰਮ ਹੋ ਜਾਂਦਾ ਹੈ, ਤੇ ਕਿਹੜੇ ਲੋਕਾਂ ਤੋਂ ਸਾਵਧਾਨ ਰਹਿਣ ਦੀ ਲੋੜ ਹੈਗੀ ਹੈ?
ਹਾਂਜੀ, ਸੋ ਅਸੀਂ ਮੋਰਚੇ ਦੇ ਪ੍ਰਬੰਧਕਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਤੇ ਸੁਚੇਤ ਵੀ ਕਰਨਾ ਚਾਹੁੰਦੇ ਹਾਂ ਵੀ ਕੁਝ ਲੋਕ ਜਿਹੜੇ ਸਾਰੇ ਮੋਰਚਿਆਂ ਵਿੱਚ ਹੀ ਸ਼ਾਮਲ ਰਹੇ ਆ ਔਰ ਜਿਨ੍ਹਾਂ ਦਾ ਕਿਰਦਾਰ ਕਿਤੇ ਨਾ ਕਿਤੇ ਸ਼ੱਕੀ ਰਿਹਾ ਹੈ, ਚਾਹਲ ਸਾਹਿਬ ਜਿਹੜੇ ਵਕੀਲ ਨੇ ਤੇ ਬਾਪੂ ਜੀ ਭਾਈ ਹਵਾਰਾ ਸਾਹਿਬ ਦੇ ਜਿਹੜੇ ਨੇ, ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਉਹ ਇੱਕ ਤਰ੍ਹਾਂ ਨਾਲ ਇਹਨਾਂ ਗੱਲਾਂ ਤੋਂ ਸੁਚੇਤ ਰਹਿਣ। ਸਰਬੱਤ ਖਾਲਸਾ ਦੇ ਚਾਰ ਪ੍ਰਬੰਧਕਾਂ ਨਾਲ ਰਾਤ ਨੂੰ ਬੈਠਕ ਹੁੰਦੀ ਆ, ਜਿਹਦੇ ਵਿੱਚ ਇੱਕ ਵੱਡੀ ਸੌਦੇਬਾਜ਼ੀ ਹੁੰਦੀ ਹੈ, ਪੈਸੇ ਦਾ ਲੈ ਦੇ ਹੁੰਦਾ, ਸਿਰਫ ਇਸ ਕਰਕੇ ਵੀ ਪ੍ਰਕਾਸ਼ ਸਿੰਘ ਬਾਦਲ ਨੂੰ ਪੰਥ ਵਿੱਚ ਛੇਕਣ ਦਾ ਹੁਕਮ ਨਾ। ਸੋ ਕੌਮੀ ਇਨਸਾਫ਼ ਮੋਰਚੇ ਦੇ ਪ੍ਰਬੰਧਕ ਉਹਨਾਂ ਤੋਂ ਥੋੜਾ ਸੁਚੇਤ ਰਹਿਣ, ਇੱਕ ਤਰ੍ਹਾਂ ਨਾਲ ਸਿੱਖ ਸੰਗਤਾਂ ਨਿਰਾਸ਼ ਹੋ ਕੇ ਨਾ ਜਾਣ, ਕਿਸੇ ਉਮੀਦ ਜਾਗਰਤੀ ਅਤੇ ਚੜ੍ਹਦੀ ਕਲਾ ਨਾਲ ਵਾਪਸ।
ਤੇ ਦੂਜੇ ਬੰਨੇ ਜਿੱਦਾਂ ਮੋਰਚਾ ਆਪਾਂ ਨੂੰ ਪਤਾ ਹੈ ਕੌਮੀ ਇਨਸਾਫ਼ ਮੋਰਚਾ ਲੱਗਿਆ ਹੋਇਆ, ਉੱਥੇ ਕਿਹੜੀਆਂ ਗੱਲਾਂ ਤੋਂ ਜਿਹੜਾ ਹੈ ਸਾਵਧਾਨ ਰਹਿਣ ਦੀ ਲੋੜ ਹੈਗੀ ਹੈ? ਕਿਉਂਕਿ ਮੋਰਚੇ ਪਹਿਲਾਂ ਵੀ ਲੱਗਦੇ ਰਹੇ ਨੇ, ਬਹੁਤ ਸਾਰੇ ਲੋਕਾਂ ਦਾ, ਖਾਸ ਕਰਕੇ ਜਦੋਂ ਆਪਾਂ ਬੰਦੀ ਸਿੰਘਾਂ ਦੀ ਗੱਲ ਕਰ ਲੈਂਦੇ ਆ, ਜਾਂ ਆਪਾਂ ਕਹਿ ਲਈਏ ਕਿ ਭਾਈ ਗੁਰਬਖਸ਼ ਸਿੰਘ ਵਾਲਾ ਹੋਵੇ ਜਾਂ ਉਸ ਤੋਂ ਬਾਅਦ ਬਰਗਾੜੀ ਮੋਰਚਾ ਹੋਵੇ, ਇਹਨਾਂ ਮੋਰਚਿਆਂ ਦੇ ਵਿੱਚ ਕਿਤੇ ਨਾ ਕਿਤੇ ਬਾਅਦ ਚੋਂ ਆ ਕੇ ਜਿਹੜਾ ਕੁਝ ਲੋਕ ਆ ਕੇ ਤਾੜੋ ਪੀੜ ਕਰ ਲੈਂਦੇ ਨੇ, ਬਾਅਦ ਚੋਂ ਆ ਕੇ ਮੋਰਚਾ ਜਿਹੜਾ ਹੈ ਚੱਕ ਦਿੱਤਾ ਜਾਂਦਾ, ਮਤਲਬ ਗੱਲ ਜਦੋਂ ਲਾਗੇ ਲੱਗ ਜਾਂਦੀ ਹੈ ਉਦੋਂ ਕੋਈ ਨਾ ਕੋਈ ਇਸ ਤਰ੍ਹਾਂ ਦਾ ਘਟਨਾਕ੍ਰਮ ਹੋ ਜਾਂਦਾ ਹੈ, ਤੇ ਕਿਹੜੇ ਲੋਕਾਂ ਤੋਂ ਸਾਵਧਾਨ ਰਹਿਣ ਦੀ ਲੋੜ ਹੈਗੀ ਹੈ?
ਹਾਂਜੀ, ਇਹ ਤੁਹਾਡਾ ਬਹੁਤ ਅਹਿਮ ਸਵਾਲ ਆ, ਕਿਉਂਕਿ ਆਪਾਂ ਵਾਰ-ਵਾਰ ਦੇਖ ਰਹੇ ਹੈਗੇ ਹਾਂ ਭਾਈ ਗੁਰਬਖਸ਼ ਸਿੰਘ ਉਹਨਾਂ ਵੱਲੋਂ ਦੋ ਮੋਰਚੇ ਲਗਾਏ ਗਏ, ਬਾਬਾ ਸੂਰਤ ਸਿੰਘ ਜੀ ਵੱਲੋਂ ਆਪਣੇ ਤੌਰ ਤੇ ਪਹਿਲਾਂ ਵੀ ਸਿੱਖ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ, ਫਿਰ ਉਹ ਇਕੱਲੇ ਪੈ ਗਏ, ਉਹ ਤੋਂ ਬਾਅਦ ਫਿਰ ਬਰਗਾੜੀ ਵਾਲਾ ਜਿਹੜਾ ਮੋਰਚਾ ਉਹ ਲੱਗਿਆ, ਤੇ ਹੁਣ ਉਹ ਤੋਂ ਬਾਅਦ ਚਲੋ ਫਿਰ ਵਿੱਚ ਨੂੰ ਕਿਸਾਨ ਮੋਰਚਾ ਲੱਗਿਆ, ਉਹ ਵੀ ਕਿਸੇ ਨਾ ਕਿਸੇ ਤਰ੍ਹਾਂ ਉਹਦੇ ਵਿੱਚ ਬਹੁਤ ਸਾਰੀਆਂ ਸਾਨੂੰ ਦਿੱਕਤਾਂ ਤੇ ਸੰਕਟ ਸਾਹਮਣੇ ਆਏ, ਤੇ ਹੁਣ ਜਿਹੜਾ ਕੌਮੀ ਇਨਸਾਫ਼ ਮੋਰਚਾ ਲੱਗਿਆ ਹੈਗਾ। ਸੋ ਅਸੀਂ ਮੋਰਚੇ ਦੇ ਪ੍ਰਬੰਧਕਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਤੇ ਸੁਚੇਤ ਵੀ ਕਰਨਾ ਚਾਹੁੰਦੇ ਹਾਂ ਵੀ ਕੁਝ ਲੋਕ ਜਿਹੜੇ ਸਾਰੇ ਮੋਰਚਿਆਂ ਵਿੱਚ ਹੀ ਸ਼ਾਮਲ ਰਹੇ ਆ ਔਰ ਜਿਨ੍ਹਾਂ ਦਾ ਕਿਰਦਾਰ ਕਿਤੇ ਨਾ ਕਿਤੇ ਸ਼ੱਕੀ ਰਿਹਾ ਹੈ, ਔਰ ਉਹ ਮੋਰਚਿਆਂ ਨੂੰ ਖਤਮ ਕਰਵਾਉਣ ਤੇ ਖਾਸ ਕਰਕੇ ਉਹਦੇ ਵਿੱਚੋਂ ਕੋਈ ਸੌਦੇਬਾਜ਼ੀ ਕਰਨ ਦੀ ਇੱਕ ਤਰ੍ਹਾਂ ਨਾਲ ਜਿਹੜੀ ਬਿਰਤੀ ਰੱਖਦੇ ਆ, ਉਹ ਲੋਕ ਅੱਜ ਫੇਰ ਇਸ ਕੌਮੀ ਇਨਸਾਫ਼ ਮੋਰਚੇ ਦਾ ਹਿੱਸਾ ਨੇ ਔਰ ਮੋਹਰਲੀਆਂ ਸਫਾਂ ਵਿੱਚ ਨੇ। ਸੋ ਅਸੀਂ ਕੌਮੀ ਇਨਸਾਫ਼ ਮੋਰਚੇ ਦੇ ਪ੍ਰਬੰਧਕਾਂ ਚਾਹਲ ਸਾਹਿਬ ਜਿਹੜੇ ਵਕੀਲ ਨੇ ਤੇ ਬਾਪੂ ਜੀ ਭਾਈ ਹਵਾਰਾ ਸਾਹਿਬ ਦੇ ਜਿਹੜੇ ਨੇ, ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਉਹ ਇੱਕ ਤਰ੍ਹਾਂ ਨਾਲ ਇਹਨਾਂ ਗੱਲਾਂ ਤੋਂ ਸੁਚੇਤ ਰਹਿਣ। ਸੋ ਬਰਗਾੜੀ ਦੇ ਮੋਰਚੇ ਵਿੱਚ ਵੀ ਇੰਨੀਆਂ ਜ਼ਿਆਦੇ ਜਿਸ ਤਰ੍ਹਾਂ ਵੀ ਵੱਡੀਆਂ ਪ੍ਰਾਪਤੀਆਂ ਦੇ ਬਾਵਜੂਦ ਜਦੋਂ ਮੋਰਚਾ ਪੂਰੀ ਚੜ੍ਹਦੀ ਕਲਾ ਵਿੱਚ ਸੀ ਉਹ ਜਿਹੜਾ ਖਤਮ ਕੀਤਾ ਗਿਆ, ਤੇ ਸਾਨੂੰ ਵੀ ਪਤਾ ਲੱਗਿਆ ਜਿਹੜਾ 2015 ਵਿੱਚ ਸਰਬੱਤ ਖਾਲਸਾ ਹੋਇਆ ਸੀ ਉਹਦੇ ਵਿੱਚ ਵੀ ਆਖਰੀ ਮੌਕੇ ਤੇ ਆ ਕੇ ਉਸ ਵੇਲੇ ਅਕਾਲੀ ਦਲ ਦੀ ਸਰਕਾਰ ਸੀ, ਸੁਖਬੀਰ ਸਿੰਘ ਬਾਦਲ ਦੀ ਮੋਰਚੇ ਦੇ ਸਰਬੱਤ ਖਾਲਸਾ ਦੇ 4 ਪ੍ਰਬੰਧਕਾਂ ਨਾਲ ਰਾਤ ਨੂੰ ਬੈਠਕ ਹੁੰਦੀ ਆ, ਜਿਹਦੇ ਵਿੱਚ ਇੱਕ ਵੱਡੀ ਸੌਦੇਬਾਜ਼ੀ ਹੁੰਦੀ ਹੈ, ਪੈਸੇ ਦਾ ਲੈ ਦੇ ਹੁੰਦਾ, ਸਿਰਫ ਇਸ ਕਰਕੇ ਵੀ ਪ੍ਰਕਾਸ਼ ਸਿੰਘ ਬਾਦਲ ਨੂੰ ਪੰਥ ਵਿੱਚ ਛੇਕਣ ਦਾ ਹੁਕਮ ਨਾ ਤੁਸੀਂ ਦਿਓ, ਹਨਾ।
ਹੂੰ
ਸੋ ਉਹ ਲੋਕ ਆ ਜਿਹੜੇ ਉਸ ਵੇਲੇ ਮੋਰਚਿਆਂ ਵਿੱਚ ਤੇ ਹੋਰ ਥਾਵਾਂ ਤੇ ਸਰਗਰਮ ਰਹੇ ਆ, ਉਹ ਇਸ ਵੇਲੇ ਫੇਰ ਸਰਗਰਮ ਨੇ।
ਹੂੰ ਹੂੰ ਹੂੰ
ਸੋ ਕੌਮੀ ਇਨਸਾਫ਼ ਮੋਰਚੇ ਦੇ ਪ੍ਰਬੰਧਕ ਉਹਨਾਂ ਤੋਂ ਥੋੜ੍ਹਾ ਸੁਚੇਤ ਰਹਿਣ ਤਾਂ ਕਿ ਇਹ ਮੋਰਚਾ ਜਿਹੜਾ ਉਹ ਇੱਕ ਤਰ੍ਹਾਂ ਨਾਲ ਸਿੱਖ ਸੰਗਤਾਂ ਨਿਰਾਸ਼ ਹੋ ਕੇ ਨਾ ਜਾਣ, ਕਿਸੇ ਉਮੀਦ ਜਾਗਰਤੀ ਅਤੇ ਚੜ੍ਹਦੀ ਕਲਾ ਨਾਲ ਵਾਪਸ ਜਾਣ।
ਹੂੰ ਹੂੰ ਜੀ ਬਿਲਕੁਲ, ਕਿਉਂਕਿ ਸਾਵਧਾਨ ਜਿਹੜਾ ਹੈ ਹੋਣਾ ਪਵੇਗਾ, ਕਿਉਂਕਿ ਜੇ ਦੁਬਾਰਾ ਇਸ ਤਰ੍ਹਾਂ ਦਾ ਹੁੰਦਾ ਹੈ ਤੇ ਕਿਤੇ ਨਾ ਕਿਤੇ ਜਿਹੜਾ ਹੈ, ਕਿਉਂਕਿ ਮੀਡੀਆ ਦਾ ਕੰਮ ਜਿਹੜਾ ਹੁੰਦਾ ਹੈ ਕਿ ਸਾਰੀਆਂ ਗੱਲਾਂ ਨੂੰ ਸਾਹਮਣੇ ਰੱਖ ਦੇਣਾ, ਬਾਕੀ ਮੋਰਚੇ ਦੇ ਪ੍ਰਬੰਧਕਾਂ ਨੇ ਇਸ ਦੇ ਬਾਰੇ ਜਿਹੜੀ ਵਿਚਾਰ ਚਰਚਾ ਹੈ ਉਹ ਕਰਨੀ ਹੈਗੀ ਹੈ। ਬਾਅਦ ਚੋਂ ਅੱਗੇ ਮੋਰਚਾ ਜਿਹੜਾ ਹੈ ਚੱਕ ਦਿੱਤਾ ਜਾਂਦਾ, ਮਤਲਬ ਗੱਲ ਜਦੋਂ ਲਾਗੇ ਲੱਗ ਜਾਂਦੀ ਹੈ ਉਦੋਂ ਕੋਈ ਨਾ ਕੋਈ ਇਸ ਤਰ੍ਹਾਂ ਦਾ ਘਟਨਾਕ੍ਰਮ ਹੋ ਜਾਂਦਾ ਹੈ, ਤੇ ਕਿਹੜੇ ਲੋਕਾਂ ਤੋਂ ਸਾਵਧਾਨ ਰਹਿਣ ਦੀ ਲੋੜ ਹੈਗੀ ਹੈ?
ਹਾਂਜੀ, ਸੋ ਅਸੀਂ ਮੋਰਚੇ ਦੇ ਪ੍ਰਬੰਧਕਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਤੇ ਸੁਚੇਤ ਵੀ ਕਰਨਾ ਚਾਹੁੰਦੇ ਹਾਂ ਵੀ ਕੁਝ ਲੋਕ ਜਿਹੜੇ ਸਾਰੇ ਮੋਰਚਿਆਂ ਵਿੱਚ ਹੀ ਸ਼ਾਮਲ ਰਹੇ ਆ ਔਰ ਜਿਨ੍ਹਾਂ ਦਾ ਕਿਰਦਾਰ ਕਿਤੇ ਨਾ ਕਿਤੇ ਸ਼ੱਕੀ ਰਿਹਾ ਹੈ, ਚਾਹਲ ਸਾਹਿਬ ਜਿਹੜੇ ਵਕੀਲ ਨੇ ਤੇ ਬਾਪੂ ਜੀ ਭਾਈ ਹਵਾਰਾ ਸਾਹਿਬ ਦੇ ਜਿਹੜੇ ਨੇ, ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਉਹ ਇੱਕ ਤਰ੍ਹਾਂ ਨਾਲ ਇਹਨਾਂ ਗੱਲਾਂ ਤੋਂ ਸੁਚੇਤ ਰਹਿਣ।
ਹੂੰ
ਸਰਬੱਤ ਖਾਲਸਾ ਦੇ 4 ਪ੍ਰਬੰਧਕਾਂ ਨਾਲ ਰਾਤ ਨੂੰ ਬੈਠਕ ਹੁੰਦੀ ਆ, ਜਿਹਦੇ ਵਿੱਚ ਇੱਕ ਵੱਡੀ ਸੌਦੇਬਾਜ਼ੀ ਹੁੰਦੀ ਹੈ, ਪੈਸੇ ਦਾ ਲੈ ਦੇ ਹੁੰਦਾ, ਸਿਰਫ ਇਸ ਕਰਕੇ ਵੀ ਪ੍ਰਕਾਸ਼ ਸਿੰਘ ਬਾਦਲ ਨੂੰ ਪੰਥ ਵਿੱਚ ਛੇਕਣ ਦਾ ਹੁਕਮ ਨਾ।
ਹੂੰ
ਸੋ ਕੌਮੀ ਇਨਸਾਫ਼ ਮੋਰਚੇ ਦੇ ਪ੍ਰਬੰਧਕ ਉਹਨਾਂ ਤੋਂ ਥੋੜ੍ਹਾ ਸੁਚੇਤ ਰਹਿਣ, ਇੱਕ ਤਰ੍ਹਾਂ ਨਾਲ ਸਿੱਖ ਸੰਗਤਾਂ ਨਿਰਾਸ਼ ਹੋ ਕੇ ਨਾ ਜਾਣ, ਕਿਸੇ ਉਮੀਦ ਜਾਗਰਤੀ ਅਤੇ ਚੜ੍ਹਦੀ ਕਲਾ ਨਾਲ ਵਾਪਸ ਜਾਣ।
ਤੇ ਦੂਜੇ ਬੰਨੇ ਜਿੱਦਾਂ ਮੋਰਚਾ ਆਪਾਂ ਨੂੰ ਪਤਾ ਹੈ ਕੌਮੀ ਇਨਸਾਫ਼ ਮੋਰਚਾ ਲੱਗਿਆ ਹੋਇਆ, ਉੱਥੇ ਕਿਹੜੀਆਂ ਗੱਲਾਂ ਤੋਂ ਜਿਹੜਾ ਹੈ ਸਾਵਧਾਨ ਰਹਿਣ ਦੀ ਲੋੜ ਹੈਗੀ ਹੈ? ਕਿਉਂਕਿ ਮੋਰਚੇ ਪਹਿਲਾਂ ਵੀ ਲੱਗਦੇ ਰਹੇ ਨੇ, ਬਹੁਤ ਸਾਰੇ ਲੋਕਾਂ ਦਾ, ਖਾਸ ਕਰਕੇ ਜਦੋਂ ਆਪਾਂ ਬੰਦੀ ਸਿੰਘਾਂ ਦੀ ਗੱਲ ਕਰ ਲੈਂਦੇ ਹਾਂ, ਜਾਂ ਆਪਾਂ ਕਹਿ ਲਈਏ ਕਿ ਭਾਈ ਗੁਰਬਖਸ਼ ਸਿੰਘ ਵਾਲਾ ਹੋਵੇ ਜਾਂ ਉਸ ਤੋਂ ਬਾਅਦ ਬਰਗਾੜੀ ਮੋਰਚਾ ਹੋਵੇ, ਇਹਨਾਂ ਮੋਰਚਿਆਂ ਦੇ ਵਿੱਚ ਕਿਤੇ ਨਾ ਕਿਤੇ ਬਾਅਦ ਚੋਂ ਆ ਕੇ ਜਿਹੜਾ ਕੁਝ ਲੋਕ ਆ ਕੇ ਤਾੜੋ ਪੀੜ ਕਰ ਲੈਂਦੇ ਨੇ, ਬਾਅਦ ਚੋਂ ਆ ਕੇ ਮੋਰਚਾ ਜਿਹੜਾ ਹੈ ਚੱਕ ਦਿੱਤਾ ਜਾਂਦਾ, ਮਤਲਬ ਗੱਲ ਜਦੋਂ ਲਾਗੇ ਲੱਗ ਜਾਂਦੀ ਹੈ ਉਦੋਂ ਕੋਈ ਨਾ ਕੋਈ ਇਸ ਤਰ੍ਹਾਂ ਦਾ ਘਟਨਾਕ੍ਰਮ ਹੋ ਜਾਂਦਾ ਹੈ, ਤੇ ਕਿਹੜੇ ਲੋਕਾਂ ਤੋਂ ਸਾਵਧਾਨ ਰਹਿਣ ਦੀ ਲੋੜ ਹੈਗੀ ਹੈ?
ਹਾਂਜੀ, ਇਹ ਤੁਹਾਡਾ ਬਹੁਤ ਅਹਿਮ ਸਵਾਲ ਆ, ਕਿਉਂਕਿ ਆਪਾਂ ਵਾਰ-ਵਾਰ ਦੇਖ ਰਹੇ ਹੈਗੇ ਹਾਂ ਭਾਈ ਗੁਰਬਖਸ਼ ਸਿੰਘ ਉਹਨਾਂ ਵੱਲੋਂ 2 ਮੋਰਚੇ ਲਗਾਏ ਗਏ, ਬਾਬਾ ਸੂਰਤ ਸਿੰਘ ਜੀ ਵੱਲੋਂ ਆਪਣੇ ਤੌਰ ਤੇ ਪਹਿਲਾਂ ਵੀ ਸਿੱਖ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ, ਫਿਰ ਉਹ ਇਕੱਲੇ ਪੈ ਗਏ, ਉਹ ਤੋਂ ਬਾਅਦ ਫਿਰ ਬਰਗਾੜੀ ਵਾਲਾ ਜਿਹੜਾ ਮੋਰਚਾ ਉਹ ਲੱਗਿਆ, ਤੇ ਹੁਣ ਉਹ ਤੋਂ ਬਾਅਦ ਚਲੋ ਫਿਰ ਵਿੱਚ ਨੂੰ ਕਿਸਾਨ ਮੋਰਚਾ ਲੱਗਿਆ, ਉਹ ਵੀ ਕਿਸੇ ਨਾ ਕਿਸੇ ਤਰ੍ਹਾਂ ਉਹਦੇ ਵਿੱਚ ਬਹੁਤ ਸਾਰੀਆਂ ਸਾਨੂੰ ਦਿੱਕਤਾਂ ਤੇ ਸੰਕਟ ਸਾਹਮਣੇ ਆਏ, ਤੇ ਹੁਣ ਜਿਹੜਾ ਕੌਮੀ ਇਨਸਾਫ਼ ਮੋਰਚਾ ਲੱਗਿਆ ਹੈਗਾ।
ਹੂੰ
ਸੋ ਅਸੀਂ ਮੋਰਚੇ ਦੇ ਪ੍ਰਬੰਧਕਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਤੇ ਸੁਚੇਤ ਵੀ ਕਰਨਾ ਚਾਹੁੰਦੇ ਹਾਂ ਵੀ ਕੁਝ ਲੋਕ ਜਿਹੜੇ ਸਾਰੇ ਮੋਰਚਿਆਂ ਵਿੱਚ ਹੀ ਸ਼ਾਮਲ ਰਹੇ ਆ ਔਰ ਜਿਨ੍ਹਾਂ ਦਾ ਕਿਰਦਾਰ ਕਿਤੇ ਨਾ ਕਿਤੇ ਸ਼ੱਕੀ ਰਿਹਾ ਹੈ, ਔਰ ਉਹ ਮੋਰਚਿਆਂ ਨੂੰ ਖਤਮ ਕਰਵਾਉਣ ਤੇ ਖਾਸ ਕਰਕੇ ਉਹਦੇ ਵਿੱਚੋਂ ਕੋਈ ਸੌਦੇਬਾਜ਼ੀ ਕਰਨ ਦੀ ਇੱਕ ਤਰ੍ਹਾਂ ਨਾਲ ਜਿਹੜੀ ਬਿਰਤੀ ਰੱਖਦੇ ਆ, ਉਹ ਲੋਕ ਅੱਜ ਫੇਰ ਇਸ ਕੌਮੀ ਇਨਸਾਫ ਮੋਰਚੇ ਦਾ ਹਿੱਸਾ ਨੇ ਔਰ ਮੋਹਰਲੀਆਂ ਸਫਾਂ ਵਿੱਚ ਨੇ।
ਹੂੰ ਹੂੰ
ਸੋ ਅਸੀਂ ਕੌਮੀ ਇਨਸਾਫ ਮੋਰਚੇ ਦੇ ਪ੍ਰਬੰਧਕਾਂ ਚਾਹਲ ਸਾਹਿਬ ਜਿਹੜੇ ਵਕੀਲ ਨੇ ਤੇ ਬਾਪੂ ਜੀ ਭਾਈ ਹਵਾਰਾ ਸਾਹਿਬ ਦੇ ਜਿਹੜੇ ਨੇ, ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਉਹ ਇੱਕ ਤਰ੍ਹਾਂ ਨਾਲ ਇਹਨਾਂ ਗੱਲਾਂ ਤੋਂ ਸੁਚੇਤ ਰਹਿਣ।
ਹੂੰ ਹੂੰ ਹੂੰ
ਸੋ ਬਰਗਾੜੀ ਦੇ ਮੋਰਚੇ ਵਿੱਚ ਵੀ ਇੰਨੀਆਂ ਜ਼ਿਆਦੇ ਜਿਸ ਤਰ੍ਹਾਂ ਵੀ ਵੱਡੀਆਂ ਪ੍ਰਾਪਤੀਆਂ ਦੇ ਬਾਵਜੂਦ ਜਦੋਂ ਮੋਰਚਾ ਪੂਰੀ ਚੜ੍ਹਦੀ ਕਲਾ ਵਿੱਚ ਸੀ, ਉਹ ਜਿਹੜਾ ਖਤਮ ਕੀਤਾ ਗਿਆ।
ਹੂੰ
ਤੇ ਸਾਨੂੰ ਵੀ ਪਤਾ ਲੱਗਿਆ ਜਿਹੜਾ 2015 ਵਿੱਚ ਸਰਬੱਤ ਖਾਲਸਾ ਹੋਇਆ ਸੀ, ਉਹਦੇ ਵਿੱਚ ਵੀ ਆਖਰੀ ਮੌਕੇ ਤੇ ਆ ਕੇ ਉਸ ਵੇਲੇ ਅਕਾਲੀ ਦਲ ਦੀ ਸਰਕਾਰ ਸੀ, ਸੁਖਬੀਰ ਸਿੰਘ ਬਾਦਲ ਦੀ ਮੋਰਚੇ ਦੇ ਸਰਬੱਤ ਖਾਲਸਾ ਦੇ 4 ਪ੍ਰਬੰਧਕਾਂ ਨਾਲ ਰਾਤ ਨੂੰ ਬੈਠਕ ਹੁੰਦੀ ਆ, ਜਿਹਦੇ ਵਿੱਚ ਇੱਕ ਵੱਡੀ ਸੌਦੇਬਾਜ਼ੀ ਹੁੰਦੀ ਹੈ, ਪੈਸੇ ਦਾ ਲੈ ਦੇ ਹੁੰਦਾ, ਸਿਰਫ ਇਸ ਕਰਕੇ ਵੀ ਪ੍ਰਕਾਸ਼ ਸਿੰਘ ਬਾਦਲ ਨੂੰ ਪੰਥ ਵਿੱਚ ਛੇਕਣ ਦਾ ਹੁਕਮ ਨਾ ਤੁਸੀਂ ਦਿਓ, ਹਨਾ।
ਹੂੰ ਹੂੰ ਹੂੰ
ਸੋ ਉਹ ਲੋਕ ਆ ਜਿਹੜੇ ਉਸ ਵੇਲੇ ਮੋਰਚਿਆਂ ਵਿੱਚ ਤੇ ਹੋਰ ਥਾਵਾਂ ਤੇ ਸਰਗਰਮ ਰਹੇ ਆ, ਉਹ ਇਸ ਵੇਲੇ ਫੇਰ ਸਰਗਰਮ ਨੇ।
ਹੂੰ ਹੂੰ ਹੂੰ
ਸੋ ਕੌਮੀ ਇਨਸਾਫ ਮੋਰਚੇ ਦੇ ਪ੍ਰਬੰਧਕ ਉਹਨਾਂ ਤੋਂ ਥੋੜ੍ਹਾ ਸੁਚੇਤ ਰਹਿਣ ਤਾਂ ਕਿ ਇਹ ਮੋਰਚਾ ਜਿਹੜਾ ਉਹ ਇੱਕ ਤਰ੍ਹਾਂ ਨਾਲ ਸਿੱਖ ਸੰਗਤਾਂ ਨਿਰਾਸ਼ ਹੋ ਕੇ ਨਾ ਜਾਣ, ਕਿਸੇ ਉਮੀਦ ਜਾਗਰਤੀ ਅਤੇ ਚੜ੍ਹਦੀ ਕਲਾ ਨਾਲ ਵਾਪਸ ਜਾਣ।
ਹੂੰ ਹੂੰ ਜੀ ਬਿਲਕੁਲ, ਕਿਉਂਕਿ ਸਾਵਧਾਨ ਜਿਹੜਾ ਹੈ ਹੋਣਾ ਪਵੇਗਾ, ਕਿਉਂਕਿ ਜੇ ਦੁਬਾਰਾ ਇਸ ਤਰ੍ਹਾਂ ਦਾ ਹੁੰਦਾ ਹੈ ਤੇ ਕਿਤੇ ਨਾ ਕਿਤੇ ਜਿਹੜਾ ਹੈ, ਕਿਉਂਕਿ ਮੀਡੀਆ ਦਾ ਕੰਮ ਜਿਹੜਾ ਹੁੰਦਾ ਹੈ ਕਿ ਸਾਰੀਆਂ ਗੱਲਾਂ ਨੂੰ ਸਾਹਮਣੇ ਰੱਖ ਦੇਣਾ, ਬਾਕੀ ਮੋਰਚੇ ਦੇ ਪ੍ਰਬੰਧਕਾਂ ਨੇ ਇਸ ਦੇ ਬਾਰੇ ਜਿਹੜੀ ਵਿਚਾਰ ਚਰਚਾ ਹੈ ਉਹ ਕਰਨੀ ਹੈਗੀ ਹੈ।